ਵੱਲੋਂ ਆਪਣੇ ਦੁੱਖ ਤਕਲੀਫਾਂ ਦੱਸਣ ਬਾਰੇ ਕੀਤੀ ਗਈ। ਮਸਲਾ ਡੇਅਰੀਆਂ ਨੂੰ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਵਾਲਡ ਸਿਟੀ ਤੋਂ ਬਾਹਰ ਕੱਢਣ ਦਾ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਸਾਡੀਆਂ ਡੇਅਰੀਆਂ ਨੂੰ ਵੀ ਨਗਰ ਨਿਗਮ ਦੁਆਰਾ ਵਸਾਏ ਅਲਾਟ ਕੀਤੀ ਹੋਈ ਜਗ੍ਹਾ ਵਿੱਚ ਲੈ ਕੇ ਜਾਣ, ਦੁਬਾਰਾ ਵਸਾਉਣ ਦਾ। ਇਸ ਸਬੰਧ ਵਿੱਚ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਲਗਭਗ ਅਠਾਈ ਸਾਲ ਪਹਿਲਾਂ ਉੱਨੀ ਸੌ ਅਠਾਨਵੇਂ ਵਿੱਚ ਕਾਰਪੋਰੇਸ਼ਨਾਂ ਦੇ ਹੁਕਮਾਂ ਅਨੁਸਾਰ ਅਸੀਂ ਆਪਣੀਆਂ ਡੇਅਰੀਆਂ ਵਾਲਡ ਸਿਟੀ ਤੋਂ ਬਾਹਰ ਲਿਆ ਕੇ ਭਗਤਾਂ ਵਾਲਾ ਡੈਰੀ ਕੰਪਲੈਕਸ ਵਿੱਚ ਲਿਆਂਦੀਆਂ ਸਨ। ਇੱਥੇ ਇਹ ਦੱਸਣਯੋਗ ਹੋਵੇਗਾ ਕਿ ਇਸ ਕੰਪਲੈਕਸ ਵਿੱਚ ਕੋਈ ਵੀ ਰਿਹਾਇਸ਼ੀ ਆਬਾਦੀ ਨਹੀਂ ਹੈ ਤੇ ਇੱਥੇ ਸਿਰਫ ਡੇਅਰੀਆਂ ਤੇ ਇੰਡਸਟਰੀ ਹੀ ਹੈ। ਇਹਨਾਂ ਡੇਅਰੀਆਂ ਦਾ ਵਾਧੂ ਪਾਣੀ ਬਰਸਾਤੀ ਨਾਲੇ ਵਿੱਚ ਜਾਂਦਾ ਹੈ ਅਤੇ ਇਸ ਨੂੰ ਅਸੀਂ ਹਰ ਸਾਲ ਇੱਕ ਸਾਲ 'ਚ ਦੋ ਵਾਰ ਆਪਣੇ ਪੈਸਿਆਂ ਨਾਲ ਸਾਫ਼ ਕਰਵਾਉਂਦੇ ਹਾਂ। ਕਦੇ ਵੀ ਕਿਸੇ ਤਰ੍ਹਾਂ ਦੀ ਮਨੁੱਖੀ ਬਿਮਾਰੀ ਨਹੀਂ ਹੋਈ। ਇਹ ਉਹੀ ਬਰਸਾਤੀ ਨਾਲਾ ਹੈ ਜਿਸ ਵਿੱਚ ਕਾਰਪੋਰੇਸ਼ਨ ਦੁਆਰਾ ਵਸਾਏ ਗਏ ਫਤਾਹਪੁਰ ਡੈਰੀ ਕੰਪਲੈਕਸ ਦਾ ਗੰਦਾ ਪਾਣੀ ਵੀ ਜਾਂਦਾ ਹੈ। ਅਸੀਂ ਸਮੂਹ ਪਸ਼ੂ ਪਾਲਕਾਂ ਨੇ ਪਹਿਲਾਂ ਹੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵਿਖੇ ਲਿਖਤੀ ਹਲਫੀਆ ਬਿਆਨ ਦੇ ਚੁੱਕੇ ਹਾਂ ਕਿ ਜਦੋਂ ਅਸੀਂ ਮਾਨਯੋਗ ਸੁਪਰੀਮ ਕੋਰਟ ਵਿਖੇ ਪਟੀਸ਼ਨ ਸੀ, ਜਿਸ ਦਾ ਵਿਗਿਆਨ ਅਸੀਂ ਆਪਣੇ ਵੱਲੋਂ ਦਾਇਰ ਕੀਤੀ ਗਈ ਲਿਖਤੀ ਹਲਫੀਆ ਬਿਆਨ ਮਾਨਯੋਗ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਦੇ ਦਫ਼ਤਰ ਵਿੱਚ ਜਮ੍ਹਾਂ ਕਰਵਾ ਚੁੱਕੇ ਹਾਂ। ਮਾਨਯੋਗ ਹਾਈ ਕੋਰਟ ਨੇ ਆਪਣੇ ਹੁਕਮਾਂ ਵਿੱਚ ਸਾਫ਼ ਹਦਾਇਤ ਦਿੱਤੀ ਹੈ ਕਿ ਡੇਅਰੀ ਪਾਲਕਾਂ ਨੂੰ ਉਜਾੜਿਆ ਨਹੀਂ ਬਲਕਿ ਵਸਾਇਆ ਜਾਵੇ। ਇਹਨਾਂ ਨੂੰ ਲੋੜੀਂਦੀਆਂ ਸਹੂਲਤਾਂ, ਜਿਸ ਵਿੱਚ ਪਾਰਦਰਸ਼ੀ ਤਰੀਕੇ ਨਾਲ ਪਲਾਟ ਅਲਾਟ ਕਰਨਾ, ਹਰ ਤਰ੍ਹਾਂ ਦੀਆਂ ਸਹੂਲਤਾਂ, ਪਾਣੀ, ਸੜਕਾਂ, ਬਿਜਲੀ, ਸ਼ੈੱਡ ਆਦਿ। ਇਸ ਲਈ ਸਾ- ਸਾਰੇ ਸਮੂਹ ਡੇਅਰੀ ਪਾਲਕਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਸਾਡੇ ਪਸ਼ੂਆਂ ਦੀ ਗਿਣਤੀ ਅਨੁਸਾਰ ਲ- ਲੋੜੀਂਦੇ ਪਲਾਟ ਸ਼ੈੱਡ ਬਣਾ ਕੇ ਸਬਸਿਡੀ ਸਬਸਿਡਾਈਜ਼ ਅਤੇ ਆਸਾਨ ਕਿਸ਼ਤਾਂ ਤੇ ਮੁਹੱਈਆ ਕਰਾਏ ਜਾਣ। ਇਹ ਸਹੂਲਤਾਂ ਦਿੱਤੇ ਬਗੈਰ ਕਾਰਪੋਰੇਸ਼ਨ ਵੱਲੋਂ ਮਾਨਯੋਗ ਸੁਪਰੀਮ ਕੋਰਟ ਅਤੇ ਹਾਈ ਕੋਰਟ ਦੇ ਹੁਕਮਾਂ ਦੀ ਅਵਹੇਲਣਾ ਹੋਵੇਗੀ। ਅਸੀਂ ਇੱਥੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਨਿੱਜੀ ਪੱਧਰ ਤੇ ਉੱਚ ਅਧਿਕਾਰੀਆਂ ਦੀ ਟੀਮ ਬੁਲਾ ਕੇ ਬਣਾ ਕੇ ਮੌਜੂਦਾ ਡੈਰੀ ਕੰਪਲੈਕਸ ਭਗਤਾਂ ਵਾਲਾ ਦੀ ਵਿਜ਼ਿਟ ਕਰਾਈ ਜਾਵੇ ਅਤੇ ਦੇਖਿਆ ਜਾਵੇ ਕਿ ਅਸੀਂ ਕਿਸੇ ਤਰ੍ਹਾਂ ਦੀ ਕੋਈ ਗੰਦਗੀ ਨਹੀਂ ਫੈਲਾ ਰਹੇ ਅਤੇ ਨਾ ਹੀ ਸਾਡੇ ਵੱਲੋਂ ਕਿਸੇ ਨੂੰ ਕੋਈ ਪਰੇਸ਼ਾਨੀ ਦਿੱਤੀ ਜਾ ਰਹੀ ਹੈ। ਅਸੀਂ ਇੱਕ ਵਾਰ ਫਿਰ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਰਕਾਰ ਦੁਆਰਾ ਮਿਲੀਆਂ ਗਈਆਂ ਪਸ਼ੂ ਪਾਲਕਾਂ ਨੂੰ ਦੇਣ ਵਾਲੀਆਂ ਸਹੂਲਤਾਂ ਦੇ ਕੇ ਹੀ ਇਹਨਾਂ ਪਸ਼ੂ ਪਾਲਕਾਂ ਨੂੰ ਇੱਥੋਂ ਨਿਸ਼ਕਾਮਿਤ ਕੀਤਾ ਜਾਵੇ।
ਅੱਜ ਕਿੰਨੇ ਡੇਅਰੀਆਂ ਵਾਲੇ ਇੱਥੇ ਇਕੱਠੇ ਹੋਏ ਨੇ ਜੀ?
ਇੱਥੇ ਘੱਟ ਤੋਂ ਘੱਟ ਸੌ ਡੇਅਰੀ ਵਾਲਾ ਇਕੱਠਾ ਹੋਇਆ ਜੀ, ਕਿਉਂਕਿ ਇੱਥੇ ਅਸੀਂ ਚਾਲੀ ਪੰਤਾਲੀ ਡੇਅਰੀਆਂ ਵਾਲੇ ਆ ਜਿਹੜੇ ਅਸੀਂ ਇਸ ਏਰੀਏ 'ਚ ਕੰਮ ਕਰਦੇ ਆ, ਔਰ ਹੋਰ ਵੀ ਬਾਹਰੋਂ ਵੀ ਆ ਕੇ ਉਹ ਆ ਕੇ ਸਾਡੇ ਨਾਲ ਸ਼ਾਮਲ ਹੋਏ ਆ, ਸਾ- ਕਿਉਂਕਿ ਸਾਰਿਆਂ ਨੂੰ ਇਹ ਤਕਲੀਫ, ਦੁੱਖ ਤਕਲੀਫ ਹੈਗੀ ਆ ਵੀ ਸਾਰੇ ਡੇਅਰੀ ਵਾਲਿਆਂ ਨੂੰ ਕੱਢਿਆ ਜਾ ਰਿਹਾ।
ਇਹ ਤੁਹਾਨੂੰ ਕੱਢ ਕੇ ਕਿੱਥੇ ਸ਼ਿਫਟ ਕਰਨਾ ਚਾਹੁੰਦੇ ਆ ਕਾਰਪੋਰੇਸ਼ਨ?
ਸਾਨੂੰ ਕੱਢ ਕੇ ਆ ਪੈਂਹਠ ਕਿੱਲੇ ਇਹਨਾਂ ਨੇ ਡੇਅਰੀ ਕੰਪਲੈਕਸ ਕਾਰਪੋਰੇਸ਼ਨ ਨੇ ਬਣਾਇਆ ਵਾ, ਉੱਥੇ ਭੇਜਣਾ ਚਾਹੁੰਦੇ ਆ।
ਹਾਂਜੀ, ਉੱਥੇ ਥਾਂ ਦਿੰਦੇ ਤੁਹਾਨੂੰ, ਪਲਾਟ ਦਿੰਦੇ ਆ?
ਉੱਥੇ ਕੀ ਮੁਸ਼ਕਲ ਆਏਗੀ ਜੀ ਤੁਹਾਨੂੰ?
ਉੱਥੇ ਸਾਨੂੰ ਜੀ ਮੁਸ਼ਕਲ, ਪਹਿਲਾਂ ਤਾਂ ਇਹਨਾਂ ਨੇ ਚਾਰ ਸੌ ਰੁਪਈਏ ਗਜ, ਜਦੋਂ ਪਹਿਲਾਂ ਡੇਅਰੀ ਕੰਪਲੈਕਸ ਬਣਾਇਆ ਸੀ ਨਾ, ਚਾਰ ਸੌ ਰੁਪਏ ਗਜ ਦਿੱਤੇ ਸੀ।
ਕਿਦੋਂ ਸਾਲ ਦੀ ਗੱਲ ਕਰਦੇ ਹੋ?
ਉੱਨੀ ਸੌ ਅਠਾਨਵੇਂ ਦੀ।
ਅੱਛਾ ਜੀ।
ਹੁਣ ਇਹ ਇਹਨਾਂ ਨੇ ਰੇਟ ਬਹੁਤ ਕੱਢਿਆ ਜੋ ਕਿ ਸਾਡੀ ਹੈਸੀਅਤ ਤੋਂ ਬਾਹਰ ਆ। ਉਹ ਮਤਲਬ ਸਾਢੇ ਬਾਰਾਂ ਹਜ਼ਾਰ ਰੁਪਈਆ ਰੇਟ ਸਾਨੂੰ ਦੱਸ ਰਹੇ ਆ ਗਜ ਦਾ, ਤੇ ਅਸੀਂ ਉਹ ਆਪਣੀ ਹੈਸੀਅਤ ਤੋਂ ਬਾਹਰ ਸਮਝਦੇ ਹਾਂ। ਇਸ ਕਰਕੇ ਅਸੀਂ ਬਹੁਤ ਮਤਲਬ ਪਰੇਸ਼ਾਨੀ ਵਿੱਚ ਆ ਕਿ ਜਗ੍ਹਾ ਲਈਏ ਕਿ ਡੰਗਰ ਵੇਚੀਏ।
ਤਾਂ ਤੁਹਾਡੀ ਜਗ੍ਹਾ ਖਾਲੀ ਕਰਵਾ ਕੇ ਇੱਥੇ ਕਰਨਾ ਕੀ ਚਾਹੁੰਦੇ ਨੇ ਉਹ?
ਇਹ ਜਗ੍ਹਾ ਤੇ ਸਾਡੀ ਆ, ਮਤਲਬ ਸਾਡੇ ਕੋਲ ਹੀ ਰਹਿਣੀ, ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਸਾਡੀ ਜਗ੍ਹਾ ਨੂੰ ਉਹ ਨਹੀਂ ਕੁਛ ਵੀ ਕਰ ਸਕਦੇ, ਕਿਉਂਕਿ ਸ- ਇੱਥੋਂ ਸਿਰਫ ਇਹੀ ਕਹਿ ਰਹੇ ਆ ਕਿ ਬਾਹਰ ਕੱਢੋ, ਇੱਥੇ ਨਹੀਂ, ਸ਼ਹਿਰ ਦੇ ਅੰਦਰ ਅ, ਮਤਲਬ ਨਹੀਂ ਰਹਿਣ ਦੇਣਾ।
ਉਹ ਤੁਹਾਡਾ ਜਾਣ, ਤੁਸੀਂ ਤਿਆਰ, ਤੁਹਾਡਾ ਮਨ ਹੈਗਾ ਜਾਣ ਨੂੰ ਜੇ ਵਾਜਬ ਰੇਟਾਂ ਤੇ ਉਹ ਮਿਲਦੀ ਜਗ੍ਹਾ ਉੱਥੇ, ਜਾਂ ਕੀ ਤੁਹਾਡਾ ਕਹਿਣਾ ਹੈ, ਗੱਲ ਕੀ ਕਰਨਾ ਚਾਹੁੰਦੇ?
ਉੱਥੋਂ ਦੇ ਹਾਲਾਤ ਵੀ ਦੱਸ ਦਿਓ, ਉੱਥੋਂ ਦੇ ਹਾਲਾਤ ਵੀ ਦੱਸ ਦਿਓ,
ਨਹੀਂ, ਜਿਸ ਰੇਟਾਂ ਤੇ ਜਗ੍ਹਾ ਦੇ ਰਹੇ ਆ ਉਹ ਰੇਟਾਂ ਤੇ ਸ- ਜਗ੍ਹਾ ਲੈਣ ਨੂੰ ਕੋਈ ਤਿਆਰ ਨਹੀਂ ਹੈਗਾ।
ਹਾਂਜੀ,
ਉੱਥੋਂ ਦੇ ਹਾਲਾਤ ਵੀ ਦੱਸ ਦਿਓ।
ਹੈਂ?
ਪੈਂਹਠ ਕਿੱਲੇ ਹਾਲਾਤ ਦੱਸ ਦਿਓ।
ਉੱਥੇ ਇੱਕ ਤੇ ਕੂੜਾ ਕਰਕਟ ਬਹੁਤ ਜ਼ਿਆਦਾ ਵਾ, ਗੰਦ ਬਹੁਤ ਜ਼ਿਆਦਾ ਵਾ, ਮੁਸ਼ਕਲ ਬਹੁਤ ਆ।
ਲੱਗਦਾ ਕੱਲ ਨੂੰ ਕਲੋਨੀਆਂ ਵਾਲੇ ਵੀ ਤੁਹਾਡੇ ਖਿਲਾਫ ਬੋਲਣਗੇ ਜਿੱਥੇ ਤੁਹਾਨੂੰ ਜਗ੍ਹਾ ਦਿੱਤੀ ਜਾ ਰਹੀ ਹੈ।
ਹਾਂਜੀ, ਉੱਥੇ ਇੱਥੋਂ ਨਾਲੋਂ ਤੇ ਜ਼ਿਆਦੀਆਂ ਕਲੋਨੀਆਂ ਉੱਥੇ ਆ।
ਕਿਉਂਕਿ ਨਾਲ ਨਾਲ ਕਲੋਨੀਆਂ ਨੇ, ਜੇਲ੍ਹ ਦੀ ਬੈਕ ਸਾਈਡ ਤੇ ਕੰਪਲੈਕਸ ਹੈ, ਬੈਕ ਸਾਈਡ ਤੇ ਕਲੋਨੀਆਂ ਬਣੀਆਂ ਵਾ, ਉਹ ਸਾਰੀਆਂ ਕਲੋਨੀਆਂ ਜਿਹੜੀਆਂ ਉਹ ਨਾਲ ਲੱਗਦੀਆਂ ਨੇ। ਤੇ ਪਤਾ ਨਹੀਂ ਇਹ ਉੱਥੋਂ ਵੀ ਡੈਰੀ ਕੰਪਲੈਕਸ ਕੱਲ੍ਹ ਨੂੰ ਅਸੀਂ ਉੱਥੇ ਜਾਂਦੇ ਆ, ਚਲੋ ਸਾਲ ਦੋ ਸਾਲਾਂ ਨੂੰ ਕਹਿ ਦੇਣ ਤੁਸੀਂ ਇੱਥੋਂ ਵੀ ਚੁੱਕੋ। ਅੱਗੇ ਵੀ ਇਹਨਾਂ ਨੇ ਦੋ ਕੰਪਲੈਕਸ ਬਣਾਏ ਸੀ, ਉਹ ਉੱਨੀ ਸੌ ਅਠਾਸੀ ਦੇ ਵਿੱਚ ਬਣਾਏ ਸੀ, ਪਤਾ ਨਹੀਂ ਯਾਦ ਨਹੀਂ ਪੂਰਾ। ਉਹਨਾਂ ਨੂੰ ਫਿਰ ਇਹਨਾਂ ਨੇ ਇੱਥੋਂ ਚੁੱਕ ਕੇ ਸ਼ਿਫਟ ਕਰਕੇ ਫਿਰ ਉੱਥੇ ਭੇਜਿਆ। ਕਾਰਪੋਰੇਸ਼ਨ ਦਾ ਕੋਈ ਮਤਲਬ ਇਹ ਨਹੀਂ ਕਿ ਉੱਥੋਂ ਕੰਪਲੈਕਸ ਨੂੰ ਉੱਥੇ ਹੀ ਬੈਠਾ ਰਹਿਣ ਦੇਣਗੇ।
ਤੁਹਾਡੀ ਕਾਰਪੋਰੇਸ਼ਨ ਦੇ ਕੋਈ ਕਮਿਸ਼ਨਰ ਨਾਲ, ਅਧਿਕਾਰੀਆਂ ਨਾਲ ਬੈਠਕ ਹੋਈ, ਮੀਟਿੰਗ ਹੋਈ ਹੈ? ਤੁਸੀਂ ਉੱਥੇ ਦੱਸਿਆ ਆਪਣੇ ਇਸ਼ੂਜ਼ ਕੀ ਹੈਗੇ ਤੁਹਾਡੇ?
ਹਾਂਜੀ, ਹੋਈ ਆ ਮੀਟਿੰਗ, ਪਰ ਮੈਂ ਨਹੀਂ ਸੀ ਉਸ ਮੀਟਿੰਗ ਦੇ ਵਿੱਚ ਸ਼ਾਮਲ।
ਹਾਂਜੀ।
ਉਹ ਤੁਹਾਨੂੰ ਦੱਸਦੇ ਆ ਜਿਨ੍ਹਾਂ ਨੇ ਕੀਤੀ ਮੀਟਿੰਗ।
ਤੁਸੀਂ ਜਾਣ ਨੂੰ ਤਿਆਰ ਹੋ?
ਜੇ ਜੇ ਤੁਹਾਨੂੰ ਮਜਬੂਰ ਕਰਦੇ ਨੇ ਤੁਸੀਂ ਲਾਈਨ ਆਫ ਐਕਸ਼ਨ, ਤੁਸੀਂ ਕੀ ਕਰੋਗੇ?
ਅੱਗੋਂ ਕੋਈ ਸੰਘਰਸ਼ ਵਿੱਢਣ ਦੀ ਤਿਆਰੀ ਹੈਗੀ ਤੁਹਾਡੀ, ਕੀ ਹੈ?
ਨਹੀਂ, ਅਸੀਂ ਬੇਨਤੀ ਕਰਦੇ ਆ ਜੀ ਸ- ਸਰਕਾਰ ਨੂੰ ਵੀ ਤੇ ਕਾਰਪੋਰੇਸ਼ਨ ਨੂੰ ਵੀ ਤੇ ਹਾਈ ਕੋਰਟ ਨੂੰ, ਹਾਈ ਕੋਰਟ ਸਾਹਿਬ ਨੂੰ ਵੀ ਕਿ ਸਾਨੂੰ ਚੰਗੇ ਢੰਗ ਨਾਲ ਇੱਥੋਂ ਉਠਾਇਆ ਜਾਵੇ, ਅਸੀਂ ਜਾਣ ਨੂੰ ਤਿਆਰ।
ਜੇ ਦੇਖਿਆ ਜਾਵੇ, ਪਹਿਲਾਂ ਵੀ ਕਾਫੀ ਸਮਾਂ ਬਾਅਦ ਸ਼ਹਿਰ ਦੇ ਵਿੱਚ ਡੇਅਰੀਆਂ ਸੀ, ਉਹਨਾਂ ਨੇ ਕਿਹਾ ਸੀ ਬਾਈਪਾਸ ਤੋਂ ਬਾਹਰ ਲਈਆਂ ਜਾਣ। ਹੁਣ ਤੁਸੀਂ ਸ਼ਹਿਰ ਤੋਂ ਬਾਹਰ ਵੀ ਤਾਂ ਵੀ ਤੁਹਾਨੂੰ ਇੱਥੋਂ ਚੁੱਕ ਚੁਕਾਈਆਂ ਜਾ ਰਹੀਆਂ ਡੇਅਰੀਆਂ। ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸ਼ਹਿਰ ਤੋਂ ਬਾਹਰ ਜਦੋਂ ਕੱਢਿਆ, ਉਹਨਾਂ ਵਾਲ ਸਿਟੀ ਤੋਂ ਬਾਹਰ ਕਿਹਾ ਸੀ ਚਲੇ ਜਾਓ, ਅਸੀਂ ਵਾਲ ਸਿਟੀ ਤੋਂ ਬਾਹਰ ਆ ਗਏ। ਫਿਰ ਇਹ ਇੱਥੇ ਸਾਨੂੰ ਪੱਚੀ ਸਾਲ ਹੋ ਗਏ ਕੰਮ ਕਰ, ਅਠਾਈ ਸਾਲ ਹੋ ਗਏ ਕੰਮ ਕਰਦਿਆਂ ਨੂੰ। ਹੁਣ ਉਹ ਕਹਿੰਦੇ ਇੱਥੋਂ ਵੀ ਚੁੱਕ ਕੇ ਤੇ ਉੱਥੇ ਖੜੋ ਜਿੱਥੇ ਸਾਡੀ ਕਾਰਪੋਰੇਸ਼ਨ ਦੀ ਜਗ੍ਹਾ।
ਨਹੀਂ ਮਜਬੂਰ ਕਰਦੇ, ਤੁਸੀਂ ਅਦਾਲਤ ਜਾਓਗੇ ਜਾਂ ਅਦਾਲਤ ਦਾ ਸਹਾਰਾ ਲਓਗੇ?
ਅਦਾਲਤ, ਅਸੀਂ ਅਦਾਲਤ ਦਾ ਸਹਾਰਾ ਲਿਆ ਜੀ। ਅਦਾਲਤ ਨੇ ਆਰਡਰ ਕੀਤੇ ਆ ਕਿ ਤੁਸੀਂ ਜ- ਇਹਨਾਂ ਨੂੰ ਕਾਰਪੋਰੇਸ਼ਨ ਨੂੰ ਆਰਡਰ ਕੀਤੇ ਆ ਵੀ ਜੋ ਚੰਗੇ ਢੰਗ ਨਾਲ ਇਹਨਾਂ ਨੂੰ ਵਸਾਇਆ ਜਾਵੇ।
ਇਹ ਕਦੋਂ ਦੇ ਆਰਡਰ ਹੋਏ?
ਇਹ ਕੋਈ ਡੇਢ ਦੋ ਮਹੀਨੇ ਹੋ ਗਏ ਆ ਜੀ।
ਅੱਛਾ।
ਚੰਗੇ ਢੰਗ ਨਾਲ ਇਹਨਾਂ ਨੂੰ ਜਗ੍ਹਾ ਦਿੱਤੀਆਂ ਜਾਣ, ਵਸਾਇਆ ਜਾਵੇ, ਫਿਰ ਇਹਨਾਂ ਨੂੰ ਸ਼ਿਫਟ ਕੀਤਾ ਜਾਵੇ।
ਕੀ ਲੱਗਦਾ ਜਿੱਥੇ ਤੁਹਾਨੂੰ ਡੇਅਰੀਆਂ ਮਿਲੀਆਂ ਜੇ ਉੱਥੇ ਅਹ, ਨਾਲੇ ਦੀ ਸਥਿਤੀ ਹੈਗੀ ਜਾਂ ਜਿੱਥੇ ਗੋਬਰ ਦੀ ਸੁੱਟ ਕੇ ਜਾਣਾ, ਕੀ ਲੱਗਦਾ ਡਬਲ ਦੀ ਦਿੱਕਤ ਦਾ ਸਾਹਮਣਾ ਕਰਨਾ ਪਏਗਾ ਤੁਹਾਨੂੰ?
ਤੁਹਾਡੀ ਹੁਣ ਮੰਗ ਕੀ ਹੈ ਜੀ?
ਬਹੁਤ ਜ਼ਿਆਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਊ।
ਇੱਥੇ ਆਇਓ ਨਾ ਅੱਗੇ ਤੁਸੀਂ, ਜਿਹੜੇ ਮੀਟਿੰਗ ਦੇ ਵਿੱਚ ਹੈਗੇ ਸੀ ਉਹਨਾਂ ਨੂੰ ਬੁਲਾਓ।
ਆਓ।
ਤੁਹਾਡਾ ਪੂਰਾ ਨਾਮ ਕੀ ਹੈ?
ਬਣਾਓ ਭਾਈ ਭਾਈ ਅੱਗੇ ਆਉਂਦਾ ਲਓ ਨਹੀਂ ਜੇ ਤੁਸੀਂ ਮੀਟਿੰਗ ਦੇ ਵਿੱਚ।
ਸੁੱਚਾ ਸਿੰਘ।
ਚਾਲ ਹੈ ਜੀ।
ਹਾਂਜੀ।
ਜਦੋਂ ਸਾਨੂੰ ਪਹਿਲਾਂ ਵੀ ਹੁਕਮ ਹੋਏ ਸੀਗੇ ਡੇਰੀਆਂ ਸ਼ਹਿਰ ਤੋਂ ਬਾਹਰ ਕੱਢਣ ਦੀ, ਦੀਵਾਰ ਜਿਹੜੀ ਸਿਟੀ ਆਪਣੀ ਵਾਲਡ ਸਿਟੀ ਉੱਥੋਂ, ਤਾਂ ਅਸੀਂ ਸਰਕਾਰ ਦੀ ਹੁਕਮ ਦੀ ਪਾਲਣਾ ਕਰਦੇ ਹੋਏ ਵਾਲਡ ਸਿਟੀ ਤੋਂ ਬਾਹਰ ਹੀ ਬਣਾਈਆਂ ਸਿਟੀਆਂ। ਹੁਣ ਫੇਰ ਉਹਨਾਂ ਨੇ ਹੁਕਮ ਕਰ ਦਿੱਤੇ ਆ ਜੀ ਇੱਥੋਂ ਵੀ ਬਾਹਰ ਲੈ ਜਾਓ। ਇੱਥੇ ਸਿਰਫ ਸਿਰਫ ਸਾਡੀਆਂ ਡੇਰੀਆਂ ਹੀ ਨਹੀਂ ਆ, ਸਾਡੇ ਨਾਲ ਡਾਇਰੈਕਟ ਕਿੰਨੇ ਘਰ ਜੁੜੇ ਹੋਏ ਨੇ, ਕਿੰਨਿਆਂ ਦੀ ਰੋਜੀ ਰੋਟੀ ਚੱਲਦੀ ਹੈ ਜੀ ਸਾਡੇ ਨਾਲ, ਹਜ਼ਾਰ ਬੰਦਿਆਂ ਦੇ ਹਿਸਾਬ ਨਾਲ ਰੋਜੀ ਰੋਟੀ ਚੱਲਦੀ ਹੈ।
ਹਜ਼ਾਰਾਂ ਦੀ ਹਜ਼ਾਰਾਂ।
ਇੱਕ ਸਾਡਾ ਵਾਹ ਡੇਅਰੀ ਕੰਪਲੈਕਸ ਹੈ, ਸ਼ਹਿਰ 'ਚ ਮੰਨਿਆ ਗਿਆ ਵਾ ਕਿ ਅਸੀਂ ਵਧੀਆ ਦੁੱਧ ਸਾਰੇ ਸ਼ਹਿਰ ਨੂੰ ਪਿਆਉਂਦੇ ਆ, ਇੱਕ ਨੰਬਰ ਦਾ ਕੰਮ ਕਰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਗਾਹਕ ਸਾਡੇ ਤੋਂ ਲਾਈਨਾਂ 'ਚ ਲਾ ਕੇ ਵੀ ਦੁੱਧ ਲੈ ਕੇ ਜਾਂਦੇ ਨੇ, ਖੁਸ਼ ਆ ਬਹੁਤ ਸਾਰੇ।
ਖੁਸ਼ ਆ?
ਆਪਾਂ ਸ- ਵਧੀਆ ਕੰਮ ਕਰਦੇ ਆ, ਇੱਕ ਸ਼ਹਿਰ ਨੂੰ ਵੀ ਇੱਕ ਚੰਗੀ ਚੀਜ਼ ਦੁੱਧ ਪਿਆਉਂਦੇ ਆ, ਆਪਣੀ ਮਿਹਨਤ ਕਰਦੇ ਆ, ਕਿਰਤ ਕਰਦੇ ਆ ਤੇ ਆਪਣੀ ਰੋਟੀ ਕੱਢਦੇ ਆ ਵਿੱਚੋਂ।
ਸ਼ਹਿਰ ਦੇ ਵਿੱਚ ਕਈ ਗਊਸ਼ਾਲਾ ਵੀ।
ਹੁਣ ਜੇ ਸਾਨੂੰ ਸਰਕਾਰ ਕਹਿੰਦੀ ਹੈ ਕਿ ਉੱਥੇ ਤੁਸੀਂ ਲੈ ਜਾਓ, ਅਸੀਂ ਸਰਕਾਰ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਆ, ਅਸੀਂ ਸਹਿਮਤ ਆ, ਅਸੀਂ ਜਾਣ ਨੂੰ ਵੀ ਤਿਆਰ ਹੁੰਦੇ ਆ, ਪਰ ਉੱਥੇ ਸਾਨੂੰ ਵਸਾਓ, ਸਾਨੂੰ ਉਜਾੜੋ ਨਾ। ਇੰਨੇ ਪੈਸੇ ਨਹੀਂ ਹੈਗੇ ਸਾਡੇ ਕੋਲ ਕਿ ਅਸੀਂ ਉੱਥੇ ਇੰਨੇ ਉੱਥੇ ਪਹਿਲੇ ਇਹਨਾਂ ਦੀਆਂ ਜ਼ਮੀਨਾਂ ਇੰਨੇ ਇੰਨੇ ਰੇਟ ਤੇ ਆਪਾਂ ਜ਼ਮੀਨ ਲਈਏ।
ਕੰਟਰੋਲ ਰੇਟ ਤੇ, ਸਬਸਿਡਾਈਜ਼ ਰੇਟ ਤੇ ਸਾਨੂੰ ਕੋਈ ਆਸਾਨ ਕਿਸ਼ਤਾਂ ਤੇ ਕੋਈ ਸਾਨੂੰ ਰਾਹ ਵਿਖਾਣ ਕਿ ਅਸੀਂ ਉੱਥੇ ਜਾ ਕੇ ਜਗ੍ਹਾ ਲੈ ਸਕੀਏ। ਸਾਢੇ ਬਾਰਾਂ ਹਜ਼ਾਰ ਰੁਪਇਆ ਗਜ ਦਾ ਰੇਟ ਰੱਖ ਰਹੇ ਆ ਸਰ। ਡੇਅਰੀਆਂ ਕਰਨੀਆਂ, ਪੰਜਾਹ ਸੌ ਪਸ਼ੂ ਰੱਖਣੇ ਆ। ਸਰਕਾਰ ਦੇ ਅਕੋਰਡਿੰਗ ਇੱਕ ਪਸ਼ੂ ਵਾਸਤੇ ਬਾਰਾਂ ਗਜ ਦੀ ਜਗ੍ਹਾ ਕਹਿੰਦੇ ਆ ਕਿ ਚਾਹੀਦੀ ਉਹਨੂੰ। ਜੇ ਕੋਈ ਪੰਜਾਹ ਜਾਂ ਸੌ ਪਸ਼ੂ ਰੱਖ ਕੇ ਚੱਲਦਾ ਹੈ, ਬਾਰਾਂ ਸੌ ਗਜ ਜਗ੍ਹਾ ਲਏਗਾ, ਸਵਾ ਕਰੋੜ ਡੇਢ ਕਰੋੜ ਦੀ ਪਹਿਲਾਂ ਜਗ੍ਹਾ ਲਵੇ, ਫਿਰ ਉਹਨੂੰ ਬਣਾਏਗਾ। ਇੱਥੇ ਸਾਰਾ ਕੁਝ ਲੱਗਾ ਲਗਾਇਆ ਛੱਡ ਕੇ ਉੱਥੇ ਜਾਈਏ, ਘਰ ਤੇ ਆਪਣੇ ਘਰੋਂ ਇੱਕ ਘਰ ਤੋਂ ਸਭ ਕੁਝ ਲੱਗਿਆ ਹੁੰਦਾ, ਕਿਸੇ ਦੇ ਘਰ ਜਾ ਕੇ ਸੋਣਾ ਹੀ ਪੈ ਜਾਵੇ ਨਾ ਤੇ ਨੀਂਦ ਨਹੀਂ ਆਉਂਦੀ, ਉਹ ਬਿਸਤਰੇ ਤੇ ਕੋਈ ਕੰਮ ਨਹੀਂ ਹੁੰਦਾ। ਤੇ ਅਸੀਂ ਜਾ ਕੇ ਉੱਥੇ ਆਪਣੀ ਰੋਜੀ ਰੋਟੀ ਕਿਸ ਤਰ੍ਹਾਂ ਕਮਾਵਾਂਗੇ ਉੱਥੇ ਜਾ ਕੇ? ਅਸੀਂ ਕਹਿੰਦੇ ਹਾਂ ਸਰਕਾਰ ਸਾਨੂੰ ਵਸਾਵੇ, ਉਜਾੜੇ ਨਾ। ਆਪਾਂ ਸਾਰਾ ਕੁਝ ਸਹਿਮਤ ਹਾਂ। ਜੇ ਸਰਕਾਰ ਕਹਿੰਦੀ ਹੈ ਸਾਡਾ ਸ਼ਹਿਰ ਸਾਫ਼ ਸੁਥਰਾ ਹੋਣਾ ਚਾਹੀਦਾ, ਅਸੀਂ ਵੀ ਸਹਿਮਤ ਹਾਂ, ਸਾਫ਼ ਸੁਥਰਾ ਕਰਾਂਗੇ, ਜਿਸ ਤਰ੍ਹਾਂ ਕਹਿੰਦੀ ਉਸ ਤਰ੍ਹਾਂ ਕਰਾਂਗੇ। ਪਰ ਇੱਕ ਵਾਰੀ ਮੀਡੀਆ ਨੂੰ ਵੀ ਅਪੀਲ ਹੈ, ਮੈਂ ਮਾਣਯੋਗ ਅਧਿਕਾਰੀਆਂ ਨੂੰ ਵੀ ਅਪੀਲ ਕਰਦਾ ਵਾਂ ਕਿ ਉੱਥੇ ਜਾ ਕੇ ਮੌਕਾ ਵੇਖਿਆ ਜਾਵੇ। ਕਹਿਣ ਨੂੰ ਕਾਗਜ਼ਾਂ ਵਿੱਚ ਉੱਥੇ ਸਭ ਕੁਝ ਹੈਗਾ ਵਾ, ਪਰ ਜੇ ਉਹ ਇੱਕ ਵਾਰੀ ਜਾ ਕੇ ਮੌਕਾ ਵੇਖੋਗੇ ਤੇ ਕੁਝ ਵੀ ਨਹੀਂ ਜੇ ਹੈਗਾ। ਸੜਕਾਂ ਵੀ ਆ ਹੁਣ ਆ ਕੇ ਬਣੀਆਂ ਸਿਰਫ ਕੰਪਲੈਕਸ ਦੇ ਬਾਹਰ ਤੱਕ, ਕੰਪਲੈਕਸ ਦੇ ਅੰਦਰ ਕੋਈ ਹਾਲਾਤ ਨਹੀਂ ਜੇ ਹੈਗੇ, ਕੋਈ ਸੜਕਾਂ ਨਹੀਂ ਜੇ ਸਹੀ ਹੈਗੀਆਂ। ਸੜਕਾਂ ਦੇ ਜਿਹੜੇ ਪਲਾਟ ਸਾਨੂੰ ਇਹ ਦੇਣ ਨੂੰ ਤਿਆਰ ਨੇ, ਉਹ ਪਲਾਟਾਂ ਦੇ ਵਿੱਚ ਜਿਹੜੇ ਮੌਜੂਦਾ ਪਲਾਟ ਬਣਾਏ ਹੋਏ ਲੋਕਾਂ ਨੇ, ਉਹਨਾਂ ਦਾ ਗੋਹਾ ਵਿੱਚ ਜਾਂਦਾ ਜੀ, ਦਲਦਲ ਬਣੀ ਜੇ ਛੇ ਛੇ ਫੁੱਟ, ਸੱਤ ਸੱਤ ਫੁੱਟ। ਅਸੀਂ ਕਿਸ ਤਰ੍ਹਾਂ ਜਾ ਕੇ ਉੱਥੇ ਕੰਮ ਚਲਾਵਾਂਗੇ?
ਤੁਹਾਡੀ ਤੁਹਾਡੀ ਜਿਹੜੀ ਮੀਟਿੰਗ ਹੋਈ ਸੀ,
ਇੱਕ ਛੋਟੀ ਜਿਹੀ ਬੇਨਤੀ ਹੋਰ ਕਰਨੀ ਚਾਹਾਂਗਾ ਕਿ ਜੇ ਆਪਾਂ ਇਸ ਦੇਸ਼ ਦੇ ਵਾਸੀ ਹਾਂ ਤੇ ਦੇਸ਼ ਦੇ ਕਾਨੂੰਨ ਸਾਰਿਆਂ ਨੂੰ ਇੱਕੋ ਜਿਹੇ ਹੁੰਦੇ ਆ। ਜੇ ਲੁਧਿਆਣੇ 'ਚ ਉਹਨਾਂ ਨੇ ਡੇਅਰੀਆਂ ਕੱਢੀਆਂ, ਉੱਥੇ ਉਹਨਾਂ ਨੂੰ ਬਣਾ ਕੇ ਦਿੱਤੀਆਂ ਗਈਆਂ। ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਜਾਣ ਨੂੰ ਤਿਆਰ ਹਾਂ, ਸਾਨੂੰ ਬਣਾ ਕੇ ਦੇ ਦਿਓ, ਸਾਨੂੰ ਆਸਾਨ ਕਿਸ਼ਤਾਂ ਕਰ ਦਿਓ, ਕੋਈ ਕਿਸੇ ਤਰ੍ਹਾਂ ਸਾਡੀ ਬਾਂਹ ਫੜੋ, ਸਾਡਾ ਸਾਡੇ ਤੋਂ ਖਹਿੜਾ ਨਾ ਛੁਡਾਵੇ ਸਰਕਾਰ।
ਨਹੀਂ, ਤੁ- ਤੁਹਾਡੀ ਜਿਹੜੀ ਮੀਟਿੰਗ ਹੋਈ ਨਿਗਮ ਕਮਿਸ਼ਨਰ ਨਾਲ, ਉਹ ਉਹ ਤੁਹਾਡੇ ਕੀ ਉੱਥੇ ਗੱਲਬਾਤ ਹੋਈ ਤੁਹਾਡੀ?
ਸਰ, ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਜੋ ਕੰਟਰੋਲ ਰੇਟ ਕੱਢਿਆ ਜਾਏਗਾ ਉੱਥੇ ਤੁਹਾਨੂੰ ਜਗ੍ਹਾ ਦਿੱਤੀ ਜਾਏਗੀ, ਪਰ ਰੇਟ ਹੀ ਇੰਨਾ ਜ਼ਿਆਦਾ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਸੀ ਅਸੀਂ ਹਾਈ ਕੋਰਟ ਨੂੰ ਅਪੀਲ ਕਰਾਂਗੇ ਕਿ ਇਹਨਾਂ ਨੂੰ ਰਹਿਣ ਦਿੱਤਾ ਜਾਵੇ ਜਾਂ ਇਹਨਾਂ ਨੂੰ ਸਮੇਂ ਦਿੱਤਾ ਜਾਵੇ, ਤੇ ਉਹਨਾਂ ਨੇ ਕਿਹਾ ਸੀ ਸੋ ਲਿਖ ਕੇ ਦਿਓ, ਤੁਸੀਂ ਆਪਣੀਆਂ ਡਿਮਾਂਡ ਰੱਖੋ ਕਿ ਜੋ ਫੈਸਿਲਿਟੀਆਂ ਤੁਹਾਨੂੰ ਚਾਹੀਦੀਆਂ। ਅਸੀਂ ਉਹਨਾਂ ਨੂੰ ਜੋ ਜੋ ਕਮਿਸ਼ਨਰ ਸਾਹਿਬ ਨੇ ਕਿਹਾ ਸੀ।
ਇਹ ਇਹ ਹੁਕਮ ਜਿਹੜੇ ਤੁਹਾਨੂੰ ਇੱਥੋਂ ਕੱਢਣ ਦੇ ਹੋਏ ਨੇ, ਸਰਕਾਰ ਵੱਲੋਂ ਹੋਏ ਕਿ ਹਾਈ ਕੋਰਟ ਵੱਲੋਂ ਹੋਏ ਨੇ?
ਇਹ ਹਾਈ ਕੋਰਟ ਦੇ ਆਰਡਰ ਹੈਗੇ ਸੀਗੇ। ਸਾਡਾ ਕੇਸ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ, ਉਸ ਕੇਸ ਦਾ ਫੈਸਲਾ ਹੋਇਆ ਜੀ, ਸਟੇ ਮਿਲਿਆ ਹੋਇਆ ਸੀ ਸਾਨੂੰ ਇੱਥੇ। ਸਾਡਾ ਜਿਹੜਾ ਆਹ ਵਾਲਾ ਕੰਪਲੈਕਸ ਹੈ ਨਾ, ਨਗਰ ਨਿਗਮ ਹਾਊਸ ਨੇ ਪਾਸ ਵੀ ਕੀਤਾ ਹੋਇਆ ਜੀ। ਜਦੋਂ ਇੱਥੋਂ ਸ਼ਹਿਰ ਤੋਂ ਬਾਹਰ ਕੱਢੀਆਂ ਪਹਿਲਾਂ, ਸਾਨੂੰ ਇੱਥੇ ਇਹਨਾਂ ਨੇ ਮਨਜ਼ੂਰ ਵੀ ਦਿੱਤਾ ਹੈ ਕਿ ਤੁਸੀਂ ਇੱਥੇ ਰਹਿ ਸਕਦੇ। ਤੁਸੀਂ ਵੀ ਇੱਥੇ ਆਏ ਜੇ, ਆਪਾਂ ਕਹਿੰਦੇ ਆ ਜਿਹੜੇ ਵੀ ਆਪਣੇ ਮੌਜੂਦਾ ਅਧਿਕਾਰੀ ਨੇ, ਜੋ ਵੀ ਕੰਸਰਨਡ ਅਥਾਰਟੀਜ਼ ਹੈਗੀਆਂ ਨੇ, ਮੌਕਾ ਵੇਖੋ ਆ ਕੇ। ਇਸ ਬਰਸਾਤੀ ਨਾਲੇ ਤੇ ਅਸੀਂ ਬੈਠੇ ਹੋਏ ਹਾਂ ਜਿੱਥੇ, ਇੱਥੇ ਹੀ ਸਾਨੂੰ ਫੇਰ ਸ਼ਿਫਟ ਕਰਨਾ ਚਾਹੁੰਦੇ ਨੇ, ਐਸੇ ਹੀ ਬਰਸਾਤੀ ਨਾਲੇ ਤੇ ਫੇਰ ਸਾਨੂੰ ਭੇਜ ਰਹੇ ਨੇ। ਇਹ ਨਾਲਾ ਅਸੀਂ ਸਾਲ ਵਿੱਚ ਦੋ ਵਾਰੀ ਖੁਦ ਦੇ ਪੈਸਿਆਂ ਨਾਲ ਸਾਫ਼ ਕਰਾਉਂਦੇ ਹਾਂ। ਸਾਡੇ ਕੋਲ ਬਿੱਲ ਵੀ ਹੈਗੇ ਨੇ ਇਸ ਚੀਜ਼ ਦੇ। ਕਿਸੇ ਨੂੰ ਕੋਈ ਤੰਗੀ ਨਹੀਂ ਗੀ, ਸਾਡੀਆਂ ਡੇਅਰੀਆਂ ਦੇ ਬਾਹਰ ਕੋਈ ਗੰਦ ਨਹੀਂ, ਕੋਈ ਅਸੀਂ ਪਸ਼ੂ ਸੜਕਾਂ ਤੇ ਨਹੀਂ ਛੱਡ ਰਹੇ, ਜੋ ਕਿ ਗੁੱਜਰ ਛੱਡਦੇ ਨੇ। ਸਾਡੇ ਚੋਂ ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਗੀ ਕਿਸੇ ਨੂੰ।
ਜੇ ਫੇਰ ਵੀ ਸਾਡੇ ਤੋਂ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਅਸੀਂ ਉਹਨੂੰ ਵੀ ਦੂਰ ਕਰਨ 'ਚ ਆਪਣੇ ਜੋ ਸਾਡਾ ਬਣਦਾ ਕਾਰਵਾਈ ਹੋਏਗੀ, ਅਸੀਂ ਕਰਨ ਨੂੰ ਤਿਆਰ ਹੈਗੇ ਹਾਂ।
ਨਹੀਂ, ਹੁਣ ਤੁਸੀਂ ਕਲੀਅਰ ਕਰੋ, ਤੁਸੀਂ ਇੱਥੇ ਹੀ ਵਸਣਾ ਚਾਹੁੰਦੇ ਹੋ ਜਾਂ ਅੱਗੇ ਤੁਹਾਨੂੰ ਸਬਸਿਡੀ ਵਿੱਚ ਚੀਜ਼ ਮਿਲਦੀ ਹੈ ਤਾਂ ਅਗਾਂਹ ਜਾਣਾ ਚਾਹੁੰਦੇ ਹੋ?
ਦੇਖੋ ਜੀ, ਵਸਣਾ ਵਸਣਾ ਤੇ ਸਾਡਾ ਘਰ ਹੈ, ਸਾਡਾ ਕਾਰੋਬਾਰ ਹੈ, ਸਭ ਕੁਝ ਸਾਡਾ ਕੁਝ ਇਹੀ ਹੈ। ਵਸਣਾ ਤੇ ਅਸੀਂ ਇੱਥੇ ਹੀ ਚਾਹੁੰਦੇ ਹਾਂ। ਇੱਥੇ ਸਾਰਾ ਕੁਝ ਸਾਡੇ ਸਿਸਟਮ ਬਣਾਏ ਹੋਏ ਨੇ ਤੇ ਉੱਥੇ ਜਾ ਕੇ ਜੇ ਪਰ ਸਾਨੂੰ ਸਰਕਾਰ ਕਹਿੰਦੀ ਹੈ ਕਿ ਨਹੀਂ ਜੀ, ਤੁਹਾਨੂੰ ਜਾਣਾ ਹੀ ਪਏਗਾ, ਤੇ ਅਸੀਂ ਜਾਣ ਨੂੰ ਤਿਆਰ ਹਾਂ, ਪਰ ਸਾਡੀ ਮਦਦ ਕਰਕੇ ਸਾਨੂੰ ਵਸਾਉਣ ਵਾਸਤੇ ਤਰੀਕੇ ਨਾਲ ਭੇਜਿਆ ਜਾਵੇ, ਸਾਨੂੰ ਉਜਾੜਨ ਦੇ ਤਰੀਕੇ ਨਾਲ ਨਾ ਭੇਜਿਆ ਜਾਵੇ।
ਫਿਲਹਾਲ ਤੁਸੀਂ ਸਮਾਂ ਲੈਣ ਲਈ ਕੋਈ ਹਾਈ ਕੋਰਟ ਵਿੱਚ ਗਿਆ?
ਤਿੰਨ ਤਿੰਨ ਪੀੜ੍ਹੀਆਂ ਦੇ ਹੋ ਗਈਆਂ ਸਾਨੂੰ ਇੱਥੇ ਬਣਾਉਂਦਿਆਂ ਨੂੰ, ਹਾਲੀ ਇੱਥੇ ਨਹੀਂ ਬਣੀਆਂ।
ਨਾਲੇ
ਹਾਈ ਕੋਰਟ ਜਾਂ ਸਰਕਾਰ ਨੂੰ ਸਮਾਂ ਦੇਣ ਲਈ ਕਿੰਨਾ ਅਹ, ਤੁਸੀਂ ਮੰਗਿਆ ਉਹਨਾਂ ਕੋਲੋਂ?
ਅਸੀਂ ਕਮਿਸ਼ਨਰ ਸਾਹਿਬ ਨਾਲ, ਜੋ ਮਾਨਯੋਗ ਕਮਿਸ਼ਨਰ ਸਾਹਿਬ ਨੇ ਸ਼ੇਰਗਿੱਲ ਸਾਹਿਬ, ਸਾਡੇ ਵਿਕਰਮਜੀਤ ਸਿੰਘ ਸ਼ੇਰਗਿੱਲ ਜੀ, ਉਹਨਾਂ ਨਾਲ ਵੀ ਸਾਡੀ ਮੀਟਿੰਗ ਹੋਈ ਸੀ। ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਸਾਨੂੰ ਰਿਟਨ ਚ ਦਿਓ, ਜੋ ਕਿ ਅਸੀਂ ਹਾਈ ਕੋਰਟ 'ਚ ਵੀ ਕੁਝ ਨਾ ਕੁਝ ਪੇਸ਼ ਕਰ ਸਕੀਏ। ਤੇ ਅਸੀਂ ਸਾਰਿਆਂ ਨੇ ਉੱਥੇ ਉਹਨਾਂ ਨੂੰ ਰਿਟਨ 'ਚ ਦਿੱਤਾ ਹੈ ਕਿ ਅਸੀਂ ਜੇ ਸਾਨੂੰ ਕੰਟਰੋਲ ਰੇਟ ਤੇ, ਸਬਸਿਡਾਈਜ਼ ਰੇਟ ਤੇ, ਆਸਾਨ ਕਿਸ਼ਤਾਂ ਤੇ ਸਾਨੂੰ ਸਮੇਂ ਦਿੱਤਾ ਜਾਵੇਗਾ, ਪਲਾਟ ਦਿੱਤੇ ਜਾਣਗੇ, ਸਾਨੂੰ ਪਲਾਟ ਅਲੋਟ ਕਰੇ ਸਰਕਾਰ ਟਰਾਂਸਪੇਰੈਂਸੀ ਦੇ ਨਾਲ, ਤੇ ਜਿੰਨੇ ਜਿੰਨੇ ਜਿਹਦੇ ਕੋਲ ਪਸ਼ੂ ਉਸ ਅਕੋਰਡਿੰਗ ਪਲਾਟ ਅਲੋਟ ਕਰੇ, ਫਿਰ ਸਾਨੂੰ ਬਣਾਉਣ ਦਾ ਸਮਾਂ ਦਿੱਤਾ ਜਾਵੇ। ਰਾਤੋਂ ਰਾਤ ਤੇ ਖੜੇ ਨਹੀਂ ਹੋ ਜਾਣਾ ਸਰ ਜੀ ਕੁਝ ਵੀ।
ਤੁਸੀਂ ਕਿੰਨੇ ਗਜ ਹਿਸਾਬ ਨਾਲ ਸਰਕਾਰ ਤੋਂ ਮੰਗਦੇ ਕਿ ਇੰਨੇ ਗਜ ਹਿਸਾਬ ਨਾਲ ਪਲਾਟ ਦਿੱਤੇ ਜਾਣ?
ਸਰ, ਸਾਡੇ ਸਾਡੇ ਜਿਹੜਾ ਕੰਪਲੈਕਸ ਹੈ ਨਾ ਮੌਜੂਦਾ, ਕੱਲੇ ਕੱਲੇ ਬੰਦੇ ਦਾ ਡਾਟਾ ਸਰਕਾਰ ਕੋਲ ਹੈਗਾ, ਲਿਖ ਕੇ ਵੀ ਲੈ ਕੇ ਗਏ ਨੇ ਕਿਹਦੇ ਕੋ ਕਿੰਨੇ ਪਸ਼ੂ ਹੈਗੇ, ਕਿੰਨੇ ਕੋ ਕਿੰਨੀ ਮੌਜੂਦਾ ਜਗ੍ਹਾ ਹੈਗੀ ਆ। ਸਰਕਾਰ ਕੋਲ ਡਾਟਾ ਸਾਰਾ ਹੈਗਾ। ਅਸੀਂ ਇਹੀ ਕਹਿੰਦੇ ਹਾਂ ਕਿ ਸਾਨੂੰ ਉਹਦੇ ਅਕੋਰਡਿੰਗ ਉਹ ਸਾਨੂੰ ਉਹਦੇ ਅਕੋਰਡਿੰਗ ਹੀ ਸਾਨੂੰ ਉੱਥੇ ਜਗ੍ਹਾ ਦੇ ਦਿੱਤੀ ਜਾਵੇ, ਸਰਕਾਰੀ ਰੇਟ ਤੇ ਦੇ ਦਿੱਤੀ ਜਾਵੇ, ਕੰਟਰੋਲ ਰੇਟ ਤੇ ਦਿੱਤੀ ਜਾਵੇ। ਅੱਗੇ ਵੀ ਜੇ ਸ਼ਹਿਰ ਚੋਂ ਕਿਤੇ ਵੀ ਕੋਈ ਕਲੋਨੀਆਂ ਜਾਂ ਕੋਈ ਵੀ ਕੋਈ ਕੋਈ ਲੋੜ ਪੈਂਦੀ ਹੈ, ਸਰਕਾਰ ਕਿਤੇ ਕਿਤੇ ਵਸਾਉਂਦੀ ਹੈ। ਆਈਡੀਆ 'ਚ ਮਾਰਕੀਟ ਵੀ ਵਸਾਈ ਗਈ ਸੀ, ਉੱਥੇ ਵੀ ਲੋਕਾਂ ਨੂੰ ਦੁਕਾਨਾਂ ਵੀ ਦਿੱਤੀਆਂ ਗਈਆਂ, ਨਾਲ ਸਬਸਿਡਾਈਜ਼ ਰੇਟ ਤੇ ਦਿੱਤੀਆਂ ਗਈਆਂ, ਨਾਲ ਪੈਸੇ ਵੀ ਦਿੱਤੇ ਗਏ ਸੀ, ਨਾਲ ਮੁਆਵਜ਼ਾ ਵੀ ਦਿੱਤਾ ਗਿਆ ਸੀ।
ਠੀਕ ਹੈ, ਠੀਕ।
ਨਾਲੇ ਅਕੋਰਡਿੰਗ ਟੂ ਲਾਅ ਅਸੀਂ ਰੈਜ਼ੀਡੈਂਸ਼ੀਅਲ ਏਰੀਆਜ਼ ਦੇ ਵਿੱਚ ਡੇਅਰੀ ਨਹੀਂ ਕਰ ਸਕਦੇ। ਦੋ ਹਜ਼ਾਰ ਇਕੱਤੀ ਦੀ ਟਾਊਨ ਪਲੈਨਿੰਗ ਦੇ ਹਿਸਾਬ ਨਾਲ ਜਿਹੜਾ ਫਤਾਹਪੁਰ ਡੇਅਰੀ ਕੰਪਲੈਕਸ, ਉਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ, ਜਿਹੜਾ ਸਾਡਾ ਭਗਤਾਂ ਵਾਲਾ ਡੇਅਰੀ ਕੰਪਲੈਕਸ ਆ, ਉਹ ਇੰਡਸਟਰੀਅਲ ਏਰੀਆ ਦੇ ਵਿੱਚ।
ਤੇ ਜਿਹੜਾ ਸਾਡਾ ਵਾ ਇੰਡਸਟਰੀਅਲ ਏਰੀਆ ਵਾ।
ਨਾ ਇੱਥੇ ਕੋਈ ਰੈਜ਼ੀਡੈਂਸ ਹੈ, ਨਾ ਕੁਝ ਹੋਰ ਹੈ, ਠੀਕ ਹੈ
ਤੇ ਫਿਰ
ਇੱਕ ਪਾਸੇ
ਨਾ?
ਸਰਕਾਰ ਫਿਰ ਸਰਕਾਰ ਕੋ ਪ੍ਰਸ਼ਾਸਨ ਕੋ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਜੀ?
ਹਾਂਜੀ, ਨਹੀਂ, ਤੰਗ ਪਰੇਸ਼ਾਨੀ ਕੋਈ ਨਹੀਂ ਹੈ ਜੀ ਸਰ, ਆਪਾਂ ਐਵੇਂ ਕੋਈ ਕਿਸੇ ਦਾ ਕੋਈ ਨਹੀਂ, ਸਾਡੇ ਨਾਲ ਸਾਰੇ ਸਹਿਮਤ ਹੈ।
ਤੰਗ ਪਰੇਸ਼ਾਨ ਕੋਈ ਨਹੀਂ ਕਰ ਰਿਹਾ।
ਦੇਖੋ, ਇੱਕ ਪਾਸੇ ਰੇਲਵੇ ਸਟੇਸ਼ਨ ਹੈ, ਇੱਕ ਪਾਸੇ ਸਰਕਾਰੀ ਗੋਦਾਮ ਹੈ, ਇੱਕ ਪਾਸੇ ਦਾਣਾ ਮੰਡੀ ਆ ਗਈ, ਜਾਮ ਲੱਗਦੇ ਲਗਾਤਾਰ, ਇੱਕ ਪਾਸੇ ਕੂੜੇ ਦਾ ਡੰਪ ਹੈ ਤੇ ਇੱਕ ਪਾਸੇ ਸਾਡੀ ਆ ਡੇਅਰੀ ਕੰਪਲੈਕਸ ਹੈ ਸਾਰਾ ਬਣਿਆ, ਰਹਿਸ਼ ਕੋਈ ਵੀ ਨਹੀਂ ਹੈਗੀ ਇੱਥੇ।
ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਸੀ, ਰਿਹਾਇਸ਼ ਤੇ ਤੇ ਕੋਈ ਨਹੀਂ।
ਤੇ ਫਿਰ ਜੇ ਕਿਸੇ ਨੂੰ ਤੰਗੀ ਕੋਈ ਨਹੀਂ ਹੈਗੀ, ਜਿੱਥੇ ਜਿੱਥੇ ਸਗੋਂ ਸਾਨੂੰ ਹੁਣ ਵਸਾ ਰਹੇ ਨੇ, ਉਹ ਸਾਰਾ ਇਲਾਕਾ ਰਿਹਾਇਸ਼ੀ ਬਣ ਰਿਹਾ ਸਰ।
ਰਿਹਾਇਸ਼ੀ ਬੰਦਾ ਵਾ।
ਤੇ ਜੇ ਜੇ ਇਹ ਕਹਿੰਦੇ ਆ ਕਿ ਆਪਾਂ ਸ਼ਹਿਰ ਨੂੰ ਗੰਦਾ ਕਰ ਰਹੇ, ਵਸਾ ਤੇ ਫਿਰ ਸਾਨੂੰ ਉਸੇ ਹੀ ਨਾਲੇ ਤੇ ਰਹੇ ਨੇ।
ਤੁਹਾਡੇ ਵੱਲੋਂ ਸਾਈ ਸਫਾਈ ਦਾ ਸਾਫ ਸਫਾਈ ਦਾ ਵੀ ਧਿਆਨ ਰੱਖਿਆ ਜਾਂਦਾ ਜਦੋਂ ਵੀ ਬਰਸਾਤ ਦੇ?
ਜੀ ਸਰ, ਬਿਲਕੁਲ ਜੀ, ਬਿਲਕੁਲ।
ਸਾਡੇ ਕੋਲ ਮੌਜੂਦਾ ਬਿੱਲ ਨੇ, ਅਸੀਂ ਹਰ ਸਾਲ ਦੋ ਵਾਰੀ ਨਾਲੇ ਸਫਾਈ ਕਰਾਉਂਦੇ ਹਾਂ, ਠੀਕ ਹੈ?
ਅਸੀਂ ਤੇ ਉਹਦੇ ਪੱਕੇ ਬਿੱਲ ਹੈਗੇ ਸਾਡੇ ਕੋਲ
ਨਾਲੇ ਸਾਫ ਸਫਾਈ ਦਾ ਪੂਰਾ ਧਿਆਨ ਹੈ।
ਜਦੋਂ ਤੁਹਾਨੂੰ ਉੱਥੋਂ ਸ਼ਹਿਰੋਂ ਸ਼ਿਫਟ ਕੀਤਾ ਗਿਆ ਸੀ ਇੱਥੇ, ਉਦੋਂ ਤੁਹਾਨੂੰ ਕੀ ਭਾਅ ਦਿੱਤਾ ਸੀ ਕੋਈ ਉਹਨਾਂ ਨੇ, ਪ੍ਰਸ਼ਾਸਨ ਨੇ
ਜੀ ਸਰ।
ਇਹ ਸਾਡੀਆਂ ਪ੍ਰਾਈਵੇਟ ਜਗ੍ਹਾ
ਮਦਦ ਕੀਤੀ?
ਇਹ ਸਾਡੀਆਂ ਆਪਣੀਆਂ ਪ੍ਰਾਈਵੇਟ ਜਗ੍ਹਾ ਗਈਆਂ, ਇਹ ਸਰਕਾਰੀ ਨਹੀਂ ਗਈਆਂ।
ਹੈ। ਅਸੀਂ ਆਪਣੇ ਦਮ ਤੇ ਹੀ, ਅਸੀਂ ਹਜੇ ਤੱਕ ਨਹੀਂ ਵਸੇ ਤੇ ਸਾਨੂੰ ਫਿਰ ਉਜਾੜਿਆ ਜਾ ਰਿਹਾ।
ਸਾਡੇ ਦਾਦਾ ਜੀ ਦੇ, ਸਾਡੇ ਪਿਤਾ ਜੀ ਦੇ ਟਾਈਮ ਦੀਆਂ ਸਾਡੀਆਂ ਜਗ੍ਹਾ, ਸਾਡੀ ਕੰਮ ਕਰਦੇ ਆ ਰਹੇ ਹਾਂ।
ਠੀਕ ਹੈ ਜੀ, ਠੀਕ।